ਪਰਵਲ ਦੀ ਸਬਜ਼ੀ ਜਿੰਨੀ ਦੇਖਣ 'ਚ ਵਧੀਆ ਲੱਗਦੀ ਹੈ, ਉਨੀ ਖਾਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਲਓ ਜੀ, ਸ਼ੁਰੂ ਕਰਦੇ ਹਾਂ ਵੀਡੀਓ ਅੱਜ ਦੀ। ਅੱਜ ਆਪਾਂ ਬਣਾਵਾਂਗੇ ਟੇਸਟੀ ਜੀ ਪਰਵਲ ਦੀ ਸਬਜ਼ੀ। ਤੇ ਇੱਥੇ ਮੈਂ ਪਰਵਲ ਲੈ ਲਏ ਸੀਗੇ, ਧੋ ਲਏ ਸੀ ਚੰਗੀ ਤਰ੍ਹਾਂ ਨਾਲ, ਤੇ ਇਹਨਾਂ ਨੂੰ ਦੋਨੇ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਆਪਾਂ ਕੱਟ ਲਵਾਂਗੇ ਉੱਪਰ ਤੋਂ। ਤੇ ਇਹਦੇ ਤੁਸੀਂ ਦੋ ਪੀਸ ਕਰਨੇ, ਦੋ ਪੀਸ ਕਰ ਸਕਦੇ ਆ, ਚਾਰ ਪੀਸ ਕਰਨੇ, ਚਾਰ ਪੀਸ ਕਰ ਸਕਦੇ ਆ। ਆਪਾਂ ਲੰਬੇ ਲੰਬੇ ਇਹਨਾਂ ਨੂੰ ਕੱਟ ਲਵਾਂਗੇ ਸਾਰਿਆਂ ਨੂੰ ਚੰਗੀ ਤਰ੍ਹਾਂ ਨਾਲ, ਆ ਸਾਈਡਾਂ ਤੋਂ ਛਿਲਕਾ ਜਿਹਾ ਉਤਾਰ ਕੇ ਇਹਦਾ। ਤੇ ਵਿੱਚੋਂ ਕਈ ਵਾਰ ਇਹ ਲਾਲ ਹੋ ਜਾਂਦੇ ਨੇ, ਮਤਲਬ ਜਿਹੜੇ ਪੱਕ ਪੱਕੇ ਹੁੰਦੇ ਨੇ ਨਾ, ਉਹ ਲਾਲ ਹੁੰਦੇ ਨੇ ਤੇ ਉਹਨਾਂ ਦੀ ਸਬਜ਼ੀ ਨਹੀਂ ਵਧੀਆ ਲੱਗਦੀ। ਆਪਾਂ ਜਿਹੜੇ ਲੈਣੇ ਆ ਸਾਰੇ ਧਿਆਨ ਨਾਲ ਦੇਖ ਕੇ ਲੈਣੇ ਆ, ਮਤਲਬ ਜਦੋਂ ਆਪਾਂ ਕੱਟਣੇ ਆ ਨਾ, ਧਿਆਨ ਨਾਲ ਕੱਟਣੇ ਆ, ਵਿੱਚੋਂ ਲਾਲ ਨਾ ਹੋਣ, ਵਿੱਚੋਂ ਵੀ ਗਰੀਨ ਹੀ ਹੋਣ, ਜਿੱਦਾਂ ਬਾਹਰੋਂ ਗਰੀਨ ਹੈ ਇੱਦਾਂ। ਤੇ ਬਾਕੀ ਚਲੋ ਜੀ, ਸਾਰੇ ਕੱਟ ਕੇ ਆਪਾਂ ਤਿਆਰ ਕਰ ਲੈਂਦੇ ਆ। ਦੇਖੋ, ਇਸ ਤਰ੍ਹਾਂ ਸਾਰੇ ਅੰਦਰੋਂ ਗਰੀਨ ਹੋਣੇ ਚਾਹੀਦੇ ਆ, ਰੈੱਡ ਨਹੀਂ ਹੋਣੇ ਚਾਹੀਦੇ ਬਿਲਕੁਲ ਵੀ। ਤੇ ਸਾਰੇ ਕੱਟਣ ਤੋਂ ਬਾਅਦ ਆਪਾਂ ਇਹਨਾਂ ਨੂੰ ਕਰਾਂਗੇ ਫਰਾਈ। ਥੋੜ੍ਹਾ ਜਿਹਾ ਤੇਲ ਲੈ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਪੰਜ ਸੱਤ ਮਿੰਟ ਮਤਲਬ ਉਹ ਲੱਗਦੇ ਨੇ, ਮਤਲਬ ਘੱਟ ਆਂਚ 'ਤੇ ਫਰਾਈ ਹੋਣ ਦੇ ਲਈ। ਜਦੋਂ ਇਹ ਸੋਫਟ ਜਿਹੇ ਹੋ ਜਾਣ, ਮਾੜਾ ਜਿਹਾ ਹੱਥ ਲਗਾ ਕੇ ਆਪਾਂ ਦੇਖ ਸਕਦੇ ਹਾਂ, ਜਦੋਂ ਇਹ ਸੋਫਟ ਜਿਹੇ ਹੋ ਜਾਣ ਫਿਰ ਬਸ ਆਪਾਂ ਉਦੋਂ ਗੈਸ ਬੰਦ ਕਰ ਦੇਣੀ ਹੈ। ਤੇ ਬਸ ਪੰਜ ਸੱਤ ਮਿੰਟ 'ਚ ਇਹ ਜਿਹੜੇ ਮਤਲਬ ਤਿਆਰ ਹੋ ਜਾਂਦੇ ਨੇ ਫਰਾਈ ਹੋ ਕੇ। ਚੰਗੀ ਤਰ੍ਹਾਂ ਨਾਲ ਫਰਾਈ ਕਰ ਲਵਾਂਗੇ ਆਪਾਂ। ਤੁਸੀਂ ਪੀਸ ਆਪਣੇ ਹਿਸਾਬ ਦੇ ਨਾਲ ਕੱਟ ਕਰ ਸਕਦੇ ਜਿੱਦਾਂ ਦੇ ਕੱਟਣੇ। ਤੇ ਲਓ ਜੀ, ਆਪਣੇ ਜਿਹੜੇ ਪਰਵਲ ਹੈ ਉਹ ਫਰਾਈ ਆਪਾਂ ਕਰ ਲਏ। ਹੁਣ ਆਪਾਂ ਇਹਦੇ ਵਿੱਚ ਮੈਂ ਆਲੂ ਵੀ ਪਾਵਾਂਗੀ। ਤੁਸੀਂ ਆਲੂ ਨਹੀਂ ਪਾਉਣੇ ਤਾਂ ਸਕਿੱਪ ਵੀ ਕਰ ਸਕਦੇ ਹੋ, ਕੋਈ ਗੱਲ ਨਹੀਂ, ਬਿਨਾਂ ਆਲੂਆਂ ਤੋਂ ਵੀ ਬਣਾ ਸਕਦੇ ਹੋ, ਪਰ ਆਲੂਆਂ ਨਾਲ ਵੀ ਮਤਲਬ ਟੇਸਟੀ ਬਣਦੀ ਹੈ, ਵਧੀਆ ਲੱਗਦੀ ਹੈ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਸਾਰੇ ਜਣੇ। ਸਾਰੇ ਪਰਵਲ ਜਿਹੜੇ ਆਪਣੇ ਹੋ ਗਏ ਵੇ ਆ ਫਰਾਈ, ਚੰਗੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਕੱਢ ਲਵਾਂਗੇ ਧਿਆਨ ਨਾਲ। ਤੇ ਇਹਨਾਂ ਨੂੰ ਕੱਢਣ ਤੋਂ ਬਾਅਦ ਆਪਾਂ ਫਿਰ ਆਪਾਂ ਕਰਾਂਗੇ ਆਲੂ ਫਰਾਈ। ਆਲੂ ਵੀ ਮੈਂ ਜਿੱਦਾਂ ਪਰਵਲ ਕੱਟੇ ਹੋਏ ਲੰਬੇ ਲੰਬੇ, ਇੱਦਾਂ ਹੀ ਲੰਬੇ ਲੰਬੇ ਕੱਟ ਕੇ ਪਹਿਲਾਂ ਹੀ ਤਿਆਰ ਕੀਤੇ ਹੋਏ ਸੀਗੇ। ਬਸ ਇਹ ਤੋਂ ਬਾਅਦ ਆਪਾਂ ਆਲੂ ਫਰਾਈ ਕਰ ਲਵਾਂਗੇ। ਆਲੂ ਵੀ ਆਪਾਂ ਮਤਲਬ ਪੰਜ ਕੁ ਮਿੰਟ ਬਸ ਫਰਾਈ ਕਰਨੇ ਆ। ਥੋੜ੍ਹੇ ਜਿਹੇ ਬਾਅਦ ਵਿੱਚ ਜਦ ਆਪਾਂ ਸਬਜ਼ੀ ਮਤਲਬ ਤਿਆਰ ਕਰਨੀ ਹੈ, ਉਹਦੇ ਵਿੱਚ ਵੀ ਬਾਅਦ ਵਿੱਚ ਹੋ ਜਾਂਦੇ ਨੇ ਆਲੂ, ਪੱਕ ਜਾਂਦੇ ਨੇ। ਤੇ ਬਸ ਪੰਜ ਕੁ ਮਿੰਟ ਆਪਾਂ ਆਲੂਆਂ ਨੂੰ ਲਵਾਵਾਂਗੇ। ਜਦੋਂ ਹਲਕਾ ਜਿਹਾ ਇਹਨਾਂ ਦਾ ਕਲਰ ਜਿਹਾ ਚੇਂਜ ਹੋ ਜਾਵੇ, ਉਦੋਂ ਆਪਾਂ ਨਾਲ ਹੀ ਫਿਰ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਦੇਖੋ ਤੁਸੀਂ, ਜਿਹੜੇ ਆਲੂ ਹੈ ਆਪਣੇ, ਕਲਰ ਇਹਨਾਂ ਦਾ ਥੋੜ੍ਹਾ ਜਿਹਾ ਚੇਂਜ ਜਿਹਾ ਹੋ ਗਿਆ। ਕੱਢ ਲਵਾਂਗੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ, ਤੇਲ ਆ ਜਿਹੜਾ ਉਹ ਨਿਚੋੜ ਲਵਾਂਗੇ।
ਇਹਨਾਂ ਤੋਂ ਬਾਅਦ ਆਪਾਂ ਫਿਰ ਆਪਾਂ ਕਰਦੇ ਹਾਂ ਤੜਕੇ ਦੀ ਤਿਆਰੀ। ਇਹ ਸਬਜ਼ੀ ਆਪਾਂ ਸੁੱਕੀ ਵੀ ਬਣਾ ਸਕਦੇ ਹਾਂ, ਤੁਸੀਂ ਗਰੇਵੀ ਵਾਲੀ ਬਣਾਉਣੀ ਗਰੇਵੀ ਵਾਲੀ ਵੀ ਬਣਾ ਸਕਦੇ ਆ। ਅੱਜ ਮੈਂ ਇੱਥੇ ਤੁਹਾਨੂੰ ਗਰੇਵੀ ਵਾਲੀ ਦੱਸਾਂਗੀ ਕਿ ਗਰੇਵੀ ਵਾਲੀ ਆਪਾਂ ਕਿੱਦਾਂ ਬਣਾ ਸਕਦੇ ਹਾਂ। ਤੇ ਤੇਲ ਥੋੜ੍ਹਾ ਜਿਹਾ ਮੈਂ ਕੱਢ ਲਿੱਤਾ ਸੀ, ਜ਼ਿਆਦਾ ਸੀ। ਤੇਲ ਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਰਾਈ, ਥੋੜ੍ਹਾ ਜਿਹਾ ਜੀਰਾ ਤੇ ਨਾਲ ਹੀ ਮੈਂ ਦੋ ਲੰਬੇ ਲੰਬੇ ਜਿਹੇ ਪਿਆਜ਼ ਕੱਟ ਲਏ ਸੀਗੇ, ਵਿੱਚੇ ਥੋੜ੍ਹਾ ਜਿਹਾ ਅਦਰਕ ਦਾ ਟੁਕੜਾ ਵੀ ਬਰੀਕ ਬਰੀਕ ਕੱਟ ਲਿੱਤਾ ਸੀ। ਇਹਨੂੰ ਆਪਾਂ ਥੋੜ੍ਹੀ ਦੇਰ ਫਰਾਈ ਕਰਾਂਗੇ ਜਦ ਤੱਕ ਪਿਆਜ਼ ਆ ਜਿਹੜੇ ਇਹਨਾਂ ਦਾ ਕਲਰ ਹੈ ਜਿਹੜਾ ਉਹ ਪਿੰਕ ਜਿਹਾ ਨਹੀਂ ਹੋ ਜਾਂਦਾ। ਦੇਖੋ ਤੁਸੀਂ, ਆਪਾਂ ਇਸ ਤਰ੍ਹਾਂ ਦਾ ਪਿਆਜ਼ਾਂ ਦਾ ਕਲਰ ਬਣਾਉਣਾ। ਤੇ ਉਹ ਤੋਂ ਬਾਅਦ ਆਪਾਂ ਪਾ ਦੇਵਾਂਗੇ ਟਮਾਟਰ। ਇੱਥੇ ਮੈਂ ਇੱਕ ਵੱਡਾ ਟਮਾਟਰ ਲਿੱਤਾ ਸੀ ਤੇ ਦੋ ਹਰੀਆਂ ਮਿਰਚਾਂ। ਮਿਰਚ ਵਗੈਰਾ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ ਹੋ, ਘੱਟ ਵੱਧ, ਜਿੱਦਾਂ ਦਾ ਤੁਹਾਨੂੰ ਟੇਸਟ ਪਸੰਦ ਹੈ। ਲਾਲ ਮਿਰਚ ਵੀ ਪਾ ਸਕਦੇ ਹੋ, ਲਾਲ ਮਿਰਚ ਪਾਉਣੀ ਹੋਵੇ, ਸੁੱਕੀ ਲਾਲ ਮਿਰਚ ਪਾਉਣੀ ਉਹ ਵੀ ਪਾ ਸਕਦੇ ਹੋ। ਲੂਣ ਪਾਇਆ ਸੀ ਮੈਂ ਇੱਥੇ, ਹਲਦੀ ਤੇ ਥੋੜ੍ਹੀ ਜਿਹੀ ਲਾਲ ਮਿਰਚ, ਆਪਣੇ ਟੇਸਟ ਦੇ ਅਕੋਰਡਿੰਗ ਗਰਮ ਮਸਾਲਾ। ਚੰਗੀ ਤਰ੍ਹਾਂ ਨਾਲ ਇਹਨੂੰ ਮਿਕਸ ਕਰ ਲਵਾਂਗੇ ਮਸਾਲੇ ਨੂੰ, ਜਿਹੜਾ ਜਿਹੜੇ ਲੂਣ ਮਿਰਚ ਆਪਣੇ ਪਾਏ ਆ ਸਾਰੇ ਚੰਗੀ ਤਰ੍ਹਾਂ ਜਿਹੜੇ ਮਿਕਸ ਹੋ ਜਾਣ ਤੇ ਟਮਾਟਰ ਵੀ ਜਿਹੜੇ ਆਪਣੇ ਲੂਣ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਜਿਹੜੇ ਮੈਸ਼ ਹੋ ਜਾਵੇ। ਤੇ ਫਿਰ ਆਪਾਂ ਜਿਹੜੇ ਫਰਾਈ ਕਰੇ ਸੀਗੇ ਪਰਵਲ ਤੇ ਆਲੂ, ਉਹਨਾਂ ਨੂੰ ਵਿੱਚ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ। ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਪਾਣੀ। ਮੈਂ ਗਰੇਵੀ ਵਾਲੀ ਬਣਾਉਣੀ, ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਕਿ ਮੈਂ ਗਰੇਵੀ ਵਾਲੀ ਬਣਾਵਾਂਗੀ, ਇਸ ਲਈ ਮੈਂ ਥੋੜ੍ਹਾ ਜਿਹਾ ਪਾਣੀ ਪਾਵਾਂਗੀ। ਸੁੱਕੀ ਬਣਾਉਣੀ ਸੁੱਕੀ ਵੀ ਬਣਾ ਸਕਦੇ ਹੋ, ਬਣਦੀ ਬਹੁਤ ਟੇਸਟੀ ਹੈ, ਇੱਕ ਵਾਰੀ ਸਾਰੇ ਜਣੇ ਬਣਾ ਕੇ ਜ਼ਰੂਰ ਦੇਖਿਓ। ਤੇ ਇੱਥੇ ਮੈਂ ਇੱਕ ਗਲਾਸ ਪਾਣੀ ਦਾ ਪਾਇਆ ਸੀਗਾ ਇਹਦੇ ਵਿੱਚ, ਚੰਗੀ ਤਰ੍ਹਾਂ ਨਾਲ ਮਿਕਸ ਕਰ ਦਿੱਤਾ, ਜਿਹੜੇ ਹਲਦੀ ਵਗੈਰਾ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਇਹਦੇ ਵਿੱਚ। ਤੇ ਫਿਰ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕ ਕੇ ਪਕਾਵਾਂਗੇ। ਵੈਸੇ ਆਪਾਂ ਪਰਵਲ ਤੇ ਆਲੂ ਜਿਹੜੇ ਫਰਾਈ ਕਰੇ ਹੀ ਹੋਏ ਆ, ਜ਼ਿਆਦਾ ਦੇਰ ਨਹੀਂ ਲੱਗਦੀ ਸਬਜ਼ੀ ਬਣਨੇ ਨੂੰ, ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਜਿਹੜੀ ਆਪਣੀ ਸਬਜ਼ੀ ਹੈ ਪਰਵਲ ਦੀ ਬਣ ਕੇ ਤਿਆਰ ਹੋ ਜਾਂਦੀ ਹੈ। ਮੈਂ ਇਹਨੂੰ ਪੰਜ ਸੱਤ ਮਿੰਟ ਢੱਕ ਕੇ ਪਕਾ ਲਿੱਤਾ ਜੀ ਮੀਡੀਅਮ ਆਂਚ ਤੇ। ਤੇ ਦੇਖੋ ਤੁਸੀਂ, ਸਬਜ਼ੀ ਜਿਹੜੀ ਆਪਣੀ ਬਣ ਕੇ ਤਿਆਰ ਹੈ। ਤੁਸੀਂ ਚਾਵਲ ਵਗੈਰਾ ਦੇ ਨਾਲ, ਪਰੌਂਠੇ ਦੇ ਨਾਲ, ਸਿੰਪਲ ਰੋਟੀ ਦੇ ਨਾਲ, ਆਪਣੀ ਜਿੱਦਾਂ ਮਰਜ਼ੀ ਤੁਸੀਂ ਖਾ ਸਕਦੇ ਹੋ। ਤੇ ਟਰਾਈ ਜ਼ਰੂਰ ਕਰਕੇ ਦੇਖਿਓ। ਫਿਰ ਆਪਾਂ ਉੱਪਰੋਂ ਪਾਵਾਂਗੇ ਸਬਜ਼ੀ ਬਣਨ ਤੋਂ ਬਾਅਦ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਧਨੀਆ ਪਾ ਦੇਵਾਂਗੇ ਹਰਾ, ਮਿਲਾ ਕੇ ਚੰਗੀ ਤਰ੍ਹਾਂ ਨਾਲ ਇਹਨੂੰ ਕਰ ਦੇਵਾਂਗੇ ਮਿਕਸ। ਲਓ ਜੀ, ਸਬਜ਼ੀ ਆਪਣੀ ਰੈਡੀ ਹੈ। ਬਣਾ ਕੇ ਸਾਰੇ ਜਣੇ ਖਾ ਕੇ ਮੇਰੇ ਨਾਲ ਆਪਣੇ ਰਿਵਿਊ ਜਿਹੜੇ ਆ ਜ਼ਰੂਰ ਸ਼ੇਅਰ ਕਰਿਆ ਕਰੋ। ਤੇ ਜੇ ਕੋਈ ਕੁਐਸਚਨ ਹੋਵੇ, ਕੁਝ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੈ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ, ਰੱਬ ਰਾਖਾ।